ਧਾਰੀਵਾਲ ਸ਼ਹਿਰ ਵਿੱਚ ਪਿਛਲੇ ਲੰਮੇ ਸਮੇਂ ਤੋਂ ਚੱਲ ਰਹੀ ਟ੍ਰੈਫਿਕ ਸਮੱਸਿਆ ਹੁਣ ਬਹੁਤ ਗੰਭੀਰ ਹੋ ਚੁੱਕੀ ਹੈ। ਪਿਛਲੇ ਇੱਕ ਹਫ਼ਤੇ ਤੋਂ ਰੋਜ਼ਾਨਾ 3-3 ਘੰਟਿਆਂ ਤੱਕ ਲੱਗਣ ਵਾਲੇ ਜਾਮ ਨੇ ਲੋਕਾਂ ਦਾ ਜੀਣਾ ਮੁਸ਼ਕਲ ਕਰ ਦਿੱਤਾ ਹੈ। ਮੀਡੀਆ ਵੱਲੋਂ ਮੁੱਦਾ ਉਠਾਏ ਜਾਣ ਤੋਂ ਬਾਅਦ ਆਖਿਰਕਾਰ ਟ੍ਰੈਫਿਕ ਪੁਲਿਸ ਹਰਕਤ ਵਿੱਚ ਆ ਗਈ ਹੈ। ਅੱਜ ਗੁਰਦਾਸਪੁਰ ਤੋਂ ਜ਼ਿਲ੍ਹਾ ਟ੍ਰੈਫਿਕ ਇੰਚਾਰਜ ASI Satnam Singh ਆਪਣੀ ਟੀਮ ਸਮੇਤ ਧਾਰੀਵਾਲ ਪਹੁੰਚੇ। ਉਹਨਾਂ ਨੇ ਡੱਡਵਾਂ ਰੋਡ ਚੌਕ, ਧਾਰੀਵਾਲ ਪੁਲਿਸ ਸਟੇਸ਼ਨ ਦੇ ਨੇੜੇ ਤੇ ਨਵੀਂ ਆਬਾਦੀ ਸਮੇਤ ਕਈ ਇਲਾਕਿਆਂ ਵਿੱਚ ਚੈਕਿੰਗ ਮੁਹਿੰਮ ਚਲਾਈ। ਇਸ ਦੌਰਾਨ ਪਟਾਕੇ ਮਾਰਣ ਵਾਲੀਆਂ ਬੁਲਟ ਮੋਟਰਸਾਈਕਲਾਂ ਦੀ ਖਾਸ ਤੌਰ ਛੱਡ ਦਿੱਤੀ। ਸ਼ਹਿਰ ਦੀ ਅੱਧੀ ਟ੍ਰੈਫਿਕ ਸਮੱਸਿਆ ਦੀ ਜੜ੍ਹ ਦੁਕਾਨਦਾਰਾਂ ਵੱਲੋਂ ਦੁਕਾਨਾਂ ਦੇ ਬਾਹਰ ਪਾਇਆ ਸਮਾਨ ਹੈ। ਦੁਕਾਨਦਾਰਾਂ ਨੂੰ ਖੁਦ ਸਮਝਦਾਰੀ ਵਰਤਣ ਦੀ ਲੋੜ ਹੈ। ਨੌਜਵਾਨ ਸਿਰਫ ਹੀਰੋ ਬਣਨ ਲਈ ਬੁਲਟ ਦੇ ਪਟਾਕੇ ਮਾਰਦੇ ਹਨ, ਪਰ ਇਹ ਕੰਮ ਗੈਰ ਕਾਨੂੰਨੀ ਅਤੇ ਖਤਰਨਾਕ ਦੋਵੇਂ ਹੈ। ਉਹਨਾਂ ਨੇ ਚੇਤਾਵਨੀ ਦਿੱਤੀ ਕਿ ਆਉਣ ਵਾਲੇ ਸਮੇਂ ਵਿੱਚ ਬੁਲਟ ਪਟਾਕੇ ਮਾਰਨ ਵਾਲਿਆਂ ਖਿਲਾਫ ਹੋਰ ਵੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਅੰਤ ਵਿੱਚ ਟ੍ਰੈਫਿਕ ਇੰਚਾਰਜ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ ਤਾਂ ਜੋ ਧਾਰੀਵਾਲ ਦੀ ਟ੍ਰੈਫਿਕ ਸਮੱਸਿਆ ਨੂੰ ਘਟਾਇਆ ਜਾ ਸਕੇ।
ਬੁਲਟ ਆਏ ਜੀ 8-10 ਕਾਬੂ। ਅੱਜ ਮਾਨਯੋਗ ਐਸਐਸਪੀ ਸਾਹਿਬ ਦਾ ਮੈਸੇਜ ਆਇਆ ਸੀ ਕਿ ਧਾਰੀਵਾਲ ਤੋਂ ਬਹੁਤ ਕੰਪਲੇਂਟਾਂ ਆ ਰਹੀਆਂ ਨੇ, ਉੱਧਰ ਜਾਓ ਜਰਾ, ਤੇ ਇਸ ਕਰਕੇ ਅਸੀਂ ਇੱਧਰ ਆਏ ਆ। ਤਾਂ ਜਿਹੜੇ ਟ੍ਰੈਫਿਕ ਦੀ ਵਾਇਲੇਸ਼ਨ ਕਰਦੇ ਨੇ, ਉਹਨਾਂ ਨਾਲ ਸਖਤੀ ਨਾਲ ਪੇਸ਼ ਆਇਆ ਜਾਏਗਾ, ਕਿਉਂਕਿ ਇਹਨਾਂ ਨੂੰ ਅਪੀਲਾਂ ਕਰ ਕਰਕੇ ਬੜੀਆਂ ਵੇਖ ਲਈਆਂ, ਹੁਣ ਇਹ ਹਟਦੇ ਨਹੀਂ ਲੋਕ। ਤੇ ਅਜੇ ਹਿਸਾਬ ਕਰਾਂਗੇ ਸ਼ਾਮ ਨੂੰ। ਆ ਹੋਏ 30 ਕੁ ਚਲਾਨ। ਇਹ ਤੇ ਜਿਹੜੇ ਬੱਚਿਆਂ ਦੇ ਪੇਰੈਂਟਸ ਨੇ, ਉਹਨਾਂ ਨੂੰ ਵੀ ਚਾਹੀਦਾ ਵੀ ਆਪਣੇ ਬੱਚਿਆਂ ਨੂੰ ਸਮਝਾਉਣ। ਉਹ ਦਿੰਦੇ ਨੇ ਪੈਸੇ ਇਹਨਾਂ ਨੂੰ, ਤੇ ਤਾਂ ਹੀ ਇਹ ਉਹਦਾ ਸਲੈਂਸਰ ਚੇਂਜ ਕਰਾਉਂਦੇ ਆ। ਆਹ ਤੁਹਾਡੇ ਸਾਹਮਣੇ ਹੁਣ ਕਮੇਟੀ ਪ੍ਰਧਾਨ ਵੀ ਆਏ ਸੀ, ਉਹਨਾਂ ਨੂੰ ਵੀ ਇਹੋ ਗੱਲ ਕਹੀ ਹੈ ਵੀ ਤੁਸੀਂ ਸਾਡੇ ਨਾਲ ਚੱਲੋ, ਅਸੀਂ ਤੁਹਾਡੇ ਨਾਲ ਚੱਲਦੇ ਆ। ਤੇ ਜਿਹੜਾ ਇਹਨਾਂ ਦਾ ਸਮਾਨ ਜਿਹੜਾ ਹੈ ਦੁਕਾਨਾਂ ਵਾਲਿਆਂ ਦਾ ਪਿੱਛੇ ਪਿੱਛੇ ਕਰਾਓ, ਜਿੱਦਾਂ ਬੋਰਡ ਇਹਨਾਂ ਨੇ ਅੱਗੇ ਲਾਏ ਆ ਜਾਂ ਹੋਰ ਮਤਲਬ ਇਹਨਾਂ ਨੇ ਜਿਹੜੀ ਹੈ ਇਨਕਰੋਚਮੈਂਟ ਕੀਤੀ ਹੈ, ਉਹ ਇਹ ਕਮੇਟੀ ਨਾਲ ਚੱਲੇ ਤੇ ਫੇਰ ਹੀ ਗੱਲ ਬਣਦੀ। ਇਹਨਾਂ ਨੂੰ ਇਹੋ ਅਪੀਲ ਕਰਨੇ ਆ ਵੀ ਪੜ੍ਹੇ ਲਿਖੇ ਲੋਕ ਨੇ ਤੇ ਥੋੜ੍ਹਾ ਜਿਹਾ ਟ੍ਰੈਫਿਕ ਦੀ ਜਿਹੜੀ ਵਾਇਲੇਸ਼ਨ ਹੈ ਨਾ ਕਰਨਾ, ਇਹ ਲੋਕਾਂ ਨੂੰ ਜਿਹੜੇ ਆਪਣੇ ਰੂਲ ਨੇ ਇਹਨਾਂ ਨੂੰ ਅਪਣਾਓ।
Star News Punjabi TV ਲਈ ਬਟਾਲਾ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.